ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਕੀ ਸਾਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀ ਪਬਲਿਕ ਹੈ, ਵੀ ਤੁਹਾਡੀ ਸੋਚਣ ਸ਼ਕਤੀ ਹੈ, ਤੁਹਾਡਾ ਜ਼ਿਮੀਂਦਾਰ ਭਰਾ ਇਹਨੂੰ ਸਾਥ ਦਿਓ,
ਨਹੀਂ
ਬੰਦਾ ਬਾਈ
ਦੱਬ ਕੇ ਮੰਡੀ ਚਲਾਓ। ਬੰਦਾ ਵੀ ਵਧੀਆ ਹੈ।
ਵਧੀਆ, ਬਿਲਕੁਲ।
ਜੇ ਕੋਈ ਤੁਹਾਡੇ ਤੇ ਘਟਨਾ ਵਰਤਦੀ ਹੈ ਤਾਂ ਬਲਵਿੰਦਰ ਮਾਨ ਸਾਹਿਬ ਇੱਥੇ ਹੀ ਹੁੰਦੇ ਨੇ ਮੰਡੀ 'ਚ, ਉਹਨਾਂ ਨੂੰ ਕਹੋ, ਤੁਹਾਡੀ ਸੁਣਨਗੇ।
ਜਿਵੇਂ ਇੱਥੇ ਫੋਨ ਫੜੀ, ਇੱਥੇ ਇੱਥੇ ਹੀ ਫੜੀ, ਮੈਂ ਉਧਰ ਜਾਣਾ ਵੀਡੀਓ 'ਚ। ਚੰਗਾ, ਇੱਥੇ ਹੀ ਰੱਖੀ, ਇਹਨਾਂ ਵੀਡੀਓ ਫੁੱਲ ਆ ਜਾ।
ਕਿਸੇ ਦਾ ਸੌਦਾ ਖਰਾਬ ਹੁੰਦਾ, ਤੁਹਾਡਾ ਨਿਆਂ ਇਨਸਾਫ ਵੀ ਕਰਨਗੇ ਵੀ ਸੌਦਾ ਵੀ ਖਰਾਬ ਨਾ ਕਰੋ ਭਾਈ। ਭਾਅ ਨਾਲ ਬੱਕਰੀ ਲਓ, ਭਾਅ ਨਾਲ ਮੇਮਣਾ ਲਓ, ਨਾ ਖਰੀਦਣ ਵਾਲੇ ਨੂੰ ਮਾਰੋ, ਨਾ ਵੇਚਣ ਵਾਲੇ ਨੂੰ ਮਾਰੋ ਕੋਈ।
ਰਾਜੂ ਬਾਈ, ਪਿਛਲੇ ਸਾਲ ਸਾਡਾ ਬੱਕਰਾ ਖੋ ਗਿਆ ਸੀਗਾ।
ਅੱਛਾ ਜੀ,
ਸਾਡਾ ਬੱਕਰਾ ਦੋ ਥਾਂ ਵਿਕਿਆ ਤੇ ਅਸੀਂ ਮਾਨ ਸਾਹਿਬ ਕੋਲ ਗਏ, ਤੁੰਗਵਾਲੀ ਮੰਡੀ ਦੀ ਗੱਲ ਹੈ।
ਹਾਂਜੀ ਹਾਂਜੀ,
ਸਾਡਾ ਬੱਕਰਾ ਲੱਭ ਗਿਆ, ਸਾਨੂੰ ਪੁੱਠਾ ਦਵਾਇਆ ਤੁੰਗ ਮਾਨ ਸਾਹਿਬ ਨੇ।
ਸ਼ਾਬਾਸ਼, ਹਾਂਜੀ।
ਇਸ ਵਿਸ਼ਵਾਸ ਤੇ ਅਸੀਂ ਇਸ ਮੰਡੀ ਤੇ ਆਉਂਦੇ ਹਾਂ। ਮੰਡੀਆਂ ਹੋਰ ਵੀ ਲੱਗਦੀ ਹੈ, ਮੰਡੀ ਹੋਰ ਵੀ ਲੱਗਦੀ ਹੈ, ਅਸੀਂ ਉੱਥੇ ਨਹੀਂ ਜਾਂਦੇ।
ਵਿਸ਼ਵਾਸ ਭਰੋਸਾ ਬੜਾ ਤਕੜਾ ਹੈ।
ਮਾਨ ਸਾਹਿਬ ਤੇ ਸਾਨੂੰ ਮਾਣ ਹੈ, ਜਿਹੜਾ ਨਿਆਂ ਕਰੂਗਾ ਸਹੀ ਕਰੂਗਾ,
ਵੀ ਮਾਨ ਸਾਹਿਬ ਤੇ ਸਭ ਨੂੰ ਹੀ ਮਾਨ ਹੈ, ਸਭ ਨੂੰ ਮਾਨ ਹੈ।
ਸਭ ਨੂੰ ਮਾਣ ਹੈ। ਇਮਾਨਦਾਰ ਬੰਦਾ ਹੈਗਾ ਤੇ ਮੰਡੀ ਨੂੰ ਵਧਾਵੇ ਮਾਲਿਕ,
ਬਿਲਕੁਲ।
ਹਾਂਜੀ, ਵਧੂਗੀ।
ਵਧੂਗੀ ਬਾਈ ਜੀ।
ਹਾਂ,
ਫੇਰ ਹੀ ਤੁਸੀਂ ਦੁਬਾਰਾ ਇੱਥੇ ਆਏ ਹੋ ਨਾ, ਜੇਕਰ ਤੁਹਾਡਾ ਵਿਸ਼ਵਾਸ ਬਣਿਆ ਹੋਇਆ।
ਤਾਂ ਅਸੀਂ ਤਾਂ ਇੱਥੇ ਬਸ ਮਾਨ ਸਾਹਿਬ ਦੀ ਮੰਡੀ ਤੇ ਆਉਂਦੇ ਹਾਂ, ਔਰ ਮੰਡੀ ਕੋਈ ਮੰਡੀ ਨਹੀਂ ਕਰਦੇ,
ਤੇ ਮੈਂ ਤਾਂ ਇਹੀ ਕਹਿਣਾ ਵੀ ਮੰਡੀ ਨੂੰ ਸਾਥ ਸੰਯੋਗ ਦਿਓ, ਵੀ ਮੰਡੀ ਪੂਰੀ ਚਲਾਓ, ਫੁੱਲੋ ਫੁੱਲ ਚਲਾਓ ਮੰਡੀ ਨੂੰ।
ਕੋਈ ਨੁਕਸਾਨ ਨਹੀਂ ਇੱਥੇ।
ਤੇ ਬਾਕੀ ਸਾਰੇ ਪ੍ਰਬੰਧ ਨੇ ਇੱਥੇ, ਦੁਕਾਨਾਂ ਵੀ ਨੇ, ਕੁਲਫੀ ਖਾਓ, ਪਕੌੜੇ ਖਾਓ, ਪਰੌਂਠਾ ਖਾਓ, ਅਮਰੂਦਾਂ ਦੀਆਂ ਰੇਹੜੀਆਂ ਵੀ ਲੱਗੀਆਂ ਨੇ, ਕੇਲਿਆਂ ਦੀਆਂ ਵੀ ਲੱਗੀਆਂ ਨੇ, ਲੰਗਰ ਵੀ ਚੱਲਦਾ। ਤੇ ਬਾਕੀ ਅਸੀਂ ਵੀ ਜਿਹੇ ਜਿਹੇ ਤੁਹਾਡੇ ਨਾਲ ਆ ਭਾਈ ਖੜੇ ਆ, ਤੇ ਹਰ ਮੰਡੀ ਆਇਆ ਕਰਾਂਗੇ, ਜਿੰਨਾ ਵੀ ਸੰਯੋਗ ਹੈ ਦਿਆ ਕਰਾਂਗੇ ਭਾਈਆਂ ਨੂੰ। ਤੇ ਬਾਕੀ ਵੀਡੀਓ ਵਾਲੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਡੀਓ ਬਣਾਉਂਦੇ ਨੇ, ਸਾਨੂੰ ਦੂਰ ਤੱਕ ਪਹੁੰਚਾਉਂਦੇ, ਬਹੁਤ ਬਹੁਤ ਇਹਨਾਂ ਦਾ ਸਹਿਯੋਗ ਹੈ।
ਲੋਕੇਸ਼ਨ ਦੁਬਾਰੇ ਦੱਸ, ਲੋਕੇਸ਼ਨ ਦੱਸ ਦੇ ਮੰਡੀ।
ਹੈ ਜੀ।
ਹਾਂ, ਲੋਕੇਸ਼ਨ ਬੋਲ ਦਿਓ ਜੀ।
ਲੋਕੇਸ਼ਨ ਜੀ ਪੰਨੀ ਵਾਲਾ ਰੋਡ, dabwali ਦੇ ਲਵੇ ਭਾਰਤਮਾਲਾ ਰੋਡ ਜਿਹੜਾ ਗਿਆ ਅਹਿਮਦਾਬਾਦ ਨੂੰ, ਬਠਿੰਡੇ ਤੋਂ ਚੱਲ ਕੇ ਦੋ ਕਿਲੋਮੀਟਰ ਹੈ ਇੱਥੋਂ ਭਾਰਤਮਾਲਾ,
ਪੰਨੀ ਵਾਲਾ ਰੋਡ, dabwali ਤੋਂ ਸੱਤ ਕਿਲੋਮੀਟਰ,
dabwali ਤੋਂ ਸੱਤ ਕਿਲੋਮੀਟਰ ਮੰਡੀ ਹੈ। ਤੇ ਜਿਹੜੀ ਪੰਨੀ ਰੋਡ ਗਿਆ ਪੰਨੀ ਆਲ ਨੂੰ, ਉਹ ਰੋਡ ਦੇ ਉੱਤੇ ਮੰਡੀ ਹੈ।
ਪੰਨੀ ਵਾਲਾ ਮੋੜੀ ਕਾ
ਡਾਕਟਰ ਸਾਹਿਬ ਨੇ ਤਿੰਨ ਚਾਰ ਕਿੱਲੇ ਲੈ ਲਏ ਠੇਕੇ ਤੇ। ਤੇ ਬਾਈ ਇਹ ਪਿੰਡ ਬਹੁਤ ਹੈ
ਨਾਲ ਪਿੰਡ ਦੇਸੂ ਯੋਧਾ, ਨਾਲ ਦੇਸੂ ਯੋਧਾ,
ਜਮਾ ਤੇ
ਦੇਸੂ ਜੋਗੇ ਵਾਲਾ।
ਨਾਲ ਨਾਲ ਆ ਨਾਲ ਪਿੰਡਾਂ ਦੇ ਨਾਮ ਦੱਸ ਦੇ।
ਅੱਛਾ,
jogewala, jogewala.
ਜੋਗੇ ਵਾਲਾ ਜੀ, ਜੋਗੇ ਵਾਲਾ, ਜੋਗੇ ਵਾਲਾ ਪਿੰਡ ਵੀ ਬਹੁਤ ਵਧੀਆ ਜੀ, ਜਿਹਨੇ ਸਾਥ ਸਹਿਯੋਗ ਦੇਤਾ। ਤੇ ਵਧੀਆ ਮੰਡੀ ਹੈ ਜੀ, ਮੈਂ ਤਾਂ ਕਹਿੰਦਾ ਆਇਆ ਕਰੋ ਹਰ ਮੰਡੀ। ਧੰਨਵਾਦ ਬਹੁਤ ਬਹੁਤ ਬਾਈਆਂ ਦਾ। ਤੇ ਬਾਕੀ ਇਹ ਵੀਡੀਓ ਕੱਟ ਕੇ ਹੁਣ ਦੁਬਾਰੇ ਛੇੜ ਦੋ, ਕੋਈ ਹੋਰ ਛੇੜ ਦੂੰ।
ਹੁਣ ਕਰੀਆਂ ਹੁਣ।
ਇਹ ਤਾਂ ਵੱਡੀ ਹੋ ਗਈ ਫਿਰ ਹੁਣ।
ਲੈ ਵੀ ਆ ਜਾ।
ਹਾਂਜੀ ਦੋਸਤੋ, ਜਿਵੇਂ ਬਾਈ ਰਾਜੂ ਨੇ ਆਪਾਂ ਨੂੰ।